ਹਾਂਜੀ, ਸਤਿ ਸ੍ਰੀ ਅਕਾਲ ਸਰ, ਮੈਂ ਤੁਹਾਡਾ ਆਪਣਾ Lakhishergill। ਅੱਜ ਬਈ ਐ ਤੁਹਾਨੂੰ ਦਿਖਾਉਣ ਝੋਨਾ ਇੱਥੇ ਹੁਣ ਵਧੀਆ ਹੋ ਗਿਆ। ਪਹਿਲਾਂ ਆਪਾਂ ਵੀਡੀਓ ਬਣਾਈ ਸੀ ਜਦੋਂ ਝੋਨੇ ਦਾ ਮੰਨ ਲਓ ਛਿੱਟਾ ਦਿੱਤਾ ਸੀ ਇਹਨਾਂ ਨੇ, ਤੇ ਉਦੋਂ ਬਾਅਦ ਬਣਾਈ ਸੀ ਜਦੋਂ ਥੋੜ੍ਹਾ ਥੋੜ੍ਹਾ ਹੋ ਗਿਆ ਸੀਗਾ ਜਿੱਦਾਂ ਨਾ। ਤੇ ਹੁਣ ਦਿਖਾਉਣ ਲੱਗਿਆ ਤੁਹਾਨੂੰ ਅੱਜ ਝੋਨਾ ਪੂਰਾ ਵਧੀਆ ਹੁਣ ਹੋ ਗਿਆ, ਪੂਰਾ ਵਧੀਆ ਹਰੇ ਬਾਈ ਵਧੀਆ ਮਾਰਨ ਲੱਗ ਗਈ, ਵਧੀਆ ਹੋ ਖੜਾ। ਤੇ ਦਿਖਾਉਣਾ ਤੁਹਾਨੂੰ ਵੀਡੀਓ ਹੈ ਨਾ। ਇਹ ਆਪਾਂ ਵੀਡੀਓ ਜਿਹੜੇ ਵੀਰ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਤਾਂ ਪਤਾ, ਤੇ ਜਿਹੜੇ ਵੀਰ ਨਵੇਂ ਨੇ ਉਹਨਾਂ ਨੂੰ ਦੱਸ ਦਈਏ। ਤੇ ਬਾਈ ਕੈਲੀਫੋਰਨੀਆ ਜਾ ਇਸ ਵਕਤ ਜਿੱਥੇ ਮੈਂ ਖੜ੍ਹਾ ਗਾ, ਆਪਣੇ ਮਗਰ ਝੋਨਾ ਦੇਖੋ, ਇਹ ਕੈਲੀਫੋਰਨੀਆ ਜਗ੍ਹਾ ਤੁਹਾਨੂੰ ਮੈਂ ਦਿਖਾਉਣਾ ਕਿ ਝੋਨਾ ਐਤਕੀ ਕੈਲੀਫੋਰਨੀਆ 'ਚ ਬਹੁਤ ਹੀ ਜ਼ਿਆਦਾ ਝੋਨਾ ਲੱਗਾ ਗਾ। ਤੇ ਨਾਲੇ ਦਿਖਾਉਣਾ ਇੱਧਰ ਆਹ ਟਰੈਕਟਰ ਵੀ ਖੜ੍ਹਾ ਗਾ, ਦਿਖਾਉਣਾ ਤੁਹਾਨੂੰ ਸਾਰਾ। ਇੱਥੇ ਟਰੈਕਟਰ ਮੰਨ ਲਓ ਇੱਦਾਂ ਹੀ ਛੱਡ ਜਾਂਦੇ ਹੈਗੇ ਖੇਤ ਜਦੋਂ ਕੰਮ ਕੁੰਮ ਡਨ ਹੁੰਦਾ ਗਾ ਇਹਨਾਂ ਦਾ। ਇਹ ਤਾਂ ਜਗ੍ਹਾ ਆਹ ਦੇਖੋ, ਆਹ ਤਾਂ ਜਗ੍ਹਾ ਇੱਥੇ ਇਹਨਾਂ ਨੇ ਛੱਡੀ ਹੋਈ ਹੈਗੀ, ਉਹ ਰੋਡ ਜਾਂਦਾ ਹੈਗਾ ਤੇ ਉੱਥੋਂ ਐਂਟਰਸ 'ਤੇ ਆਹ ਉੱਧਰ ਆਪਣੀ ਗੱਡੀ ਖੜ੍ਹੀ। ਇੰਨਾ ਵਾਹਵਾ ਸਾਰੀ ਜਗ੍ਹਾ ਜਿੰਨੀ ਕੁ ਲਾ ਲਓ ਇਹਨਾਂ ਨੂੰ ਚਾਹੀਦੀ ਹੁੰਦੀ ਆ ਤੇ ਛੱਡੀ ਹੁੰਦੀ ਆ ਇਹਨਾਂ ਨੇ ਆਪਦਾ ਟਰੈਕਟਰ ਵਗੈਰਾ ਖੜ੍ਹਾਉਣ ਨੂੰ। ਤੇ ਆਹ ਜਿਵੇਂ ਇੱਧਰ ਪਾਹਾ ਦਿਖਾਉਣਾ ਤੁਹਾਨੂੰ, ਆਹ ਸਿੱਧਾ ਪਾਹਾ ਇਹਨਾਂ ਦੇ ਖੇਤ ਨੂੰ ਅੰਦਰ ਤੱਕ ਜਾਂਦਾ ਗਾ। ਮੰਨ ਲਓ ਇੱਧਰੋਂ ਸੂਰਜ ਜ਼ਿਆਦਾ ਪੈਂਦਾ ਗਾ, ਇੱਧਰੋਂ ਦਿਖਾ ਨਹੀਂ ਸਕਦੇ ਆਪਾਂ ਬਾਹਲਾ ਹੈ ਨਾ, ਸੂਰਜ ਪੈਂਦਾ ਗਾ। ਹੁਣ ਤਾਂ ਸ਼ਾਮ ਦੇ ਹੋਏ ਪਿਆ, ਸਾਢੇ ਕੁ ਸੱਤ ਹੋਏ ਪਏ ਹੈਗੇ, ਤੇ ਪਰ ਤੁਹਾਨੂੰ ਪਤਾ ਦਿਨ ਹੁਣ ਵੱਡੇ ਹੈਗੇ। ਆਹ ਦਿਖਾਉਣਾ ਤੁਹਾਨੂੰ ਜ਼ੂਮ ਕਰਕੇ ਝੋਨਾ ਇੱਧਰੋਂ। ਆਹ ਲੈ ਵੀ ਦੇਖੋ ਬਈ ਝੋਨਾ ਕਿੰਨਾ ਵਧੀਆ ਹੋਇਆ ਗਾ। ਇਹ ਸਾਰਾ ਝੋਨਾ ਹਵਾਈ ਜਹਾਜ਼ ਨਾਲ ਛਿੱਟਾ ਦੇ ਕੇ ਬੀਜਿਆ ਹੋਇਆ ਗਾ। ਉਹਦੀ ਵੀਡੀਓ ਹੈਗੀ, ਜਿਹੜੇ ਵੀਰਾਂ ਨੇ ਨਹੀਂ ਦੇਖੀ ਹੋਈ ਉਹ ਦੇਖ ਲਿਓ, ਉਹਦੇ ਵਿੱਚ ਸਾਰਾ ਦਿਖਾਇਆ ਹੋਇਆ ਹੈਗਾ ਜਦੋਂ ਹਵਾਈ ਜਹਾਜ਼ ਨਾਲ ਛਿੱਟਾ ਦਿੰਦੇ ਆ ਵੀ ਕਿੱਦਾਂ ਛਿੱਟਾ ਦਿੰਦੇ ਹੈਗੇ, ਕਿੱਦਾਂ ਉਹ 'ਚ ਭਰਦੇ ਹੈਗੇ, ਉਹ ਸਾਰੀ ਉਹ ਵੀਡੀਓ 'ਚ ਆਪਾਂ ਕਵਰ ਕੀਤਾ ਹੋਇਆ ਹੈਗਾ। ਆਹ ਦੇਖੋ, ਆ ਜਿਵੇਂ ਕਈ ਥਾਵਾਂ 'ਤੇ ਤਾਂ ਵਿੱਚ ਮਾੜਾ ਮੋਟਾ ਘੱਟ ਛਿੱਟਾ ਆਉਂਦਾ, ਜਿਵੇਂ ਇੱਥੇ ਆ ਇੱਥੇ ਘੱਟ ਛਿੱਟਾ ਆਇਆ ਹੋਇਆ, ਇੱਧਰ ਇੱਕ ਦੋ ਸਪਾਟ ਜਿਵੇਂ ਵਿੱਚ ਵਿੱਚ ਉਹ ਉੱਥੇ ਵੀ। ਦੇਖੋ ਬਈ ਜਿਵੇਂ ਆਪਣੇ ਪੰਜਾਬ 'ਚ ਆਮ ਹੀ ਕਹਿ ਦਿੰਦੇ ਬਾਹਰਲੇ ਦੇਸ਼ਾਂ 'ਚ ਝੋਨਾ ਨਹੀਂ ਹੁੰਦਾ, ਤੇ ਆਹ ਤੁਸੀਂ ਮੈਨੂੰ ਦੱਸ ਦਿਓ ਹੁਣ ਵੀ ਝੋਨਾ ਕਿਵੇਂ ਲੱਗਦਾ। ਇਹ ਹਵਾਈ ਜਹਾਜ਼ ਨਾਲ ਹੀ ਇਹ ਛਿੱਟਾ ਦਿੰਦੇ ਹੈਗੇ, ਉਹਦੇ ਨਾਲ ਹੀ ਸਪਰੇਅ ਵਗੈਰਾ ਕਰਦੇ ਆ ਕੱਖਾਂ ਵਾਲੀ, ਉਹਦੇ ਨਾਲ ਹੀ ਰੇਹ ਵਗੈਰਾ ਪਾਉਂਦੇ ਆ ਸਾਰਾ। ਦੇਖੋ ਬਈ ਇਹ ਜਿੱਥੇ ਤੱਕ ਲਾ ਲਓ ਉਹ ਤੱਕ ਆਪਾਂ ਜ਼ੂਮ ਕਰੀਏ ਜੇ, ਸਾਰੇ ਕਿਤੇ ਝੋਨਾ ਹੀ ਲੱਗਿਆ ਹੋਇਆ ਹੈਗਾ, ਸਾਰੇ ਖੇਤਾਂ ਦੇ ਆਲੇ ਦੁਆਲੇ, ਇੱਧਰ ਵੀ ਤੇ ਇੱਧਰ ਵੀ ਝੋਨਾ ਲੱਗਿਆ ਹੋਇਆ ਸਾਰੇ ਕਿਤੇ।
ਆਹ ਦੇਖ ਸਕਦੇ ਹੋ ਤੁਸੀਂ, ਆਹ ਸਾਰਾ ਝੋਨਾ ਬਹੁਤ ਜ਼ਿਆਦਾ ਲਾਉਣ ਲੱਗ ਗਏ ਕੈਲੀਫੋਰਨੀਆ 'ਚ। ਪਹਿਲਾਂ ਇੰਨਾ ਝੋਨਾ ਨਹੀਂ ਲਾਉਂਦੇ, ਹੁਣ ਤਾਂ ਬਹੁਤ ਹੀ ਜ਼ਿਆਦਾ ਝੋਨਾ ਲਾਉਣ ਲੱਗ ਗਏ। ਤੇ ਆਹ ਦੇਖੋ ਬਈ ਇਹਨਾਂ ਦਾ ਟਰੈਕਟਰ ਆ, ਜਿਵੇਂ ਤੇ ਪੰਜ ਸੌ ਨੰਬਰ ਲਿਖਿਆ ਦੀ ਪੰਜ ਸੌ ਹਾਰਸ ਪਾਵਰ ਹੋਣੀ ਹੈਗੀ। ਦੇਖੋ ਕਿੱਡਾ ਤਕੜਾ ਟਰੈਕਟਰ। ਇੱਥੇ ਜਿਵੇਂ ਖੜਾ ਇਹ ਛੱਡ ਜਾਂਦੇ ਹੈਗੇ, ਇੱਥੇ ਇੱਦਾਂ ਹੈ ਹੀ ਨਹੀਂ ਵੀ ਕੋਈ ਜਾਂਦਾ ਆਉਂਦਾ ਕੋਈ ਛੇੜਖਾਨੀ ਕਰ ਜੂਗਾ ਮਸ਼ੀਨਰੀ ਨਾਲ। ਨਾਲੇ ਆ ਆਵਾਜਾਈ ਵਾਲਾ ਰੋਡ ਹੈਗਾ, ਇੱਥੋਂ ਗੱਡੀਆਂ ਗੁੱਡੀਆਂ ਵਾਧੂ ਆਉਂਦੀਆਂ ਜਾਂਦੀਆਂ। ਉਸ ਨੂੰ ਮੈਂ ਪਰਲੀ ਸਾਈਡ ਤੋਂ ਵੀ ਦਿਖਾਉਣਾ ਗਾ, ਕਿਤੇ ਇਹ ਨਾ ਲੱਗੇ ਵੀ ਖਣੀ ਇੱਧਰਲੇ ਪਾਸੇ ਝੋਨਾ ਲਾਇਆ ਹੋਇਆ ਨਾ। ਗੱਡੀਆਂ ਗੁੱਡੀਆਂ ਲੰਘੀ ਜਾਂਦੀਆਂ ਰਹਿੰਦੀਆਂ ਨੇ। ਅੱਜ ਐਤਵਾਰ ਆ ਗਿਆ ਨਾਲੇ ਤੇ ਘੱਟ ਆਵਾਜਾਈ, ਫੇਰ ਵੀ ਆਈ ਜਾਂਦੀਆਂ ਨੇ ਗੱਡੀਆਂ ਗੁੱਡੀਆਂ। ਇਹ ਦੱਸਦੇ ਆ ਬਾਈ ਫੇਰ ਵੀ ਇਹ ਕੈਲੀਫੋਰਨੀਆ ਦੀ ਵੀਡੀਓ ਆ। ਆਹ ਦੇਖ ਲਓ, ਆ ਜਿੰਨਾ ਵੀ ਹੈਗਾ ਗਾ ਇੱਧਰ ਵੀ ਬਾਈ ਜਿੱਥੇ ਤੱਕ ਨਿਗਾਹ ਜਾਂਦੀ ਆ ਲਾ ਲਓ, ਸਾਰੇ ਖੇਤਾਂ 'ਚ ਆ ਝੋਨਾ ਲੱਗਿਆ ਹੋਇਆ ਹੈਗਾ। ਆਪਣੇ ਤਾਂ ਜਿਵੇਂ ਹੁਣ ਲਾਈ ਜਾਂਦੇ ਹੈਗੇ ਹਜੇ, ਤੇ ਇਹਨਾਂ ਨੇ ਪਹਿਲਾਂ ਲਾਤਾ ਸੀਗਾ। ਆ ਸੜਕੋਂ ਪਾਰ ਜਿੱਥੇ ਮੈਂ ਖੜਾਂਗਾ ਇਸ ਵਕਤ ਕੈਲੀਫੋਰਨੀਆ ਏਰੀਏ 'ਚ, ਇੱਥੇ ਆਲੇ ਦੁਆਲੇ ਸਾਰੇ ਝੋਨਾ ਹੀ ਹੁੰਦਾ ਹੈਗਾ, ਬਹੁਤ ਜ਼ਿਆਦਾ ਝੋਨਾ। ਬਾਕੀ ਬਾਗ ਬੂਗ ਵੀ ਲਾਏ ਹੋਏ ਬਦਾਮਾਂ ਦੇ, ਪਰ ਝੋਨਾ ਬਹੁਤ ਜ਼ਿਆਦਾ ਲਾਇਆ ਹੋਇਆ ਹੈਗਾ। ਝੋਨਾ ਹੁੰਦਾ ਵੀ ਬਹੁਤ ਵਧੀਆ ਹੈਗਾ, ਕੋਈ ਮਾੜਾ ਝੋਨਾ ਨਹੀਂ ਹੁੰਦਾ ਹੈਗਾ। ਤੇ ਇਹ ਦਿਖਾਉਣਾ ਸੀਗਾ ਮੈਂ ਸਾਰੇ ਵੀਰਾਂ ਨੂੰ ਹਨਾ, ਜੋ ਵੀ ਆਪਣੇ ਨਾਲ ਭੈਣ ਭਾਈ ਜੁੜੇ ਹੋਏ, ਵੀ ਬਾਈ ਝੋਨਾ ਬਹੁਤ ਵਧੀਆ ਹੋਇਆ ਹੋਇਆ, ਹਵਾਈ ਜਹਾਜ਼ ਨਾਲ ਛਿੱਟਾ ਦੇ ਕੇ ਲਾਇਆ ਹੋਇਆ। ਮੈਨੂੰ ਲੱਗਦਾ ਆਪਾਂ ਨੂੰ ਵੀ ਸਟਾਰਟ ਕਰਨਾ ਚਾਹੀਦਾ ਥੋੜ੍ਹੇ ਥੋੜ੍ਹੇ ਤੋਂ ਛਿੱਟੇ ਦੀ ਬਿਜਾਈ ਵਾਲਾ ਝੋਨਾ। ਇਹ ਸਾਰਾ ਛਿੱਟੇ ਦੀ ਬਿਜਾਈ ਵਾਲਾ ਝੋਨਾ ਦੇਖ ਲਓ, ਕੋਈ ਇੱਥੇ ਲੇਬਰ ਨਹੀਂ ਲਾਉਂਦੀ, ਸਿੱਧਾ ਛਿੱਟੇ ਦੀ ਬਿਜਾਈ ਨਾਲ ਝੋਨਾ ਹੁੰਦਾ। ਇਹ ਬਹੁਤ ਹੀ ਵਧੀਆ ਝੋਨਾ ਹੁੰਦਾ, ਪਾਣੀ ਭਰ ਕੇ ਤੇ ਹਵਾਈ ਜਹਾਜ਼ ਨਾਲ ਛਿੱਟਾ ਦੇ ਦਿੰਦੇ ਹੈਗੇ ਤੇ ਬਹੁਤ ਸੋਹਣਾ ਝੋਨਾ ਹੋ ਜਾਂਦਾ। ਇੰਨਾ ਕੁ ਦਿਖਾਉਣਾ ਸੀ ਬਾਈ ਤੁਹਾਨੂੰ ਹਨਾ। ਇੱਧਰੋਂ ਵੀ ਤੁਹਾਨੂੰ ਮੈਂ ਥੋੜ੍ਹਾ ਜ਼ੂਮ ਕਰਕੇ ਦਿਖਾ ਦਿੰਦਾ, ਪਹਿਲਾਂ ਪਰਲੀ ਸਾਈਡ ਦਿਖਾਈ ਸੀਗੀ ਤੇ ਆਹ ਥੋੜ੍ਹਾ ਜਿਹਾ ਪਹਿਲਾਂ ਲੱਗਿਆ ਲੱਗਦਾ ਉਹ ਤੋਂ ਮੈਨੂੰ, ਇਹਦਾ ਜੰਮ ਥੋੜ੍ਹਾ ਜ਼ਿਆਦਾ ਵਧੀਆ ਹੋਇਆ ਹੋਇਆ। ਤੇ ਆਹ ਤੁਹਾਨੂੰ ਮੈਂ ਦਿਖਾ ਦਾਂ ਇੱਥੇ ਥੱਲੇ ਵੀ ਜਦੋਂ ਹਵਾਈ ਜਹਾਜ਼ ਨਾਲ ਛਿੱਟਾ ਦਿੰਦੇ ਆ, ਆਹ ਦੇਖੋ ਐਂ ਦਾਣੇ ਦੂਣੇ ਜਿਹੇ ਤਾਂ ਉਰਾਂ ਪਰਾਂ ਡਿੱਗ ਜਾਂਦੇ ਹੁੰਦੇ ਆ, ਪੈਸੇ ਤੇ ਲਾ ਲਓ। ਆਹ ਦੇਖੋ ਆਹ ਦੇਖੋ, ਬਾਕੀ ਤਾਂ ਜਾਨਵਰਾਂ ਨੇ ਕੁਛ ਚੁਗਲੇ ਹੋਣਗੇ। ਤੇ ਆਹ ਦੇਖੋ ਬਈ, ਬਹੁਤ ਹੀ ਜ਼ਿਆਦਾ ਵਧੀਆ ਹੋਇਆ ਹੋਇਆ ਹੈਗਾ। ਬਾਕੀ ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਪ੍ਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।